ਫਗਵਾੜਾ ਨਗਰ ਨਿਗਮ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਰਿਟਰਨਿੰਗ ਅਫਸਰ ਵੱਲੋਂ ਜਿੱਤੇ ਕੌਂਸਲਰਾਂ ਨੂੰ ਸਰਟੀਫਿਕੇਟ ਦਿੱਤੇ ਗਏ। ਇਸ ਮੌਕੇ ਤੇ ਕੌਂਸਲਰ ਤੇਜਪਾਲ ਬਸਰਾ, ਰਾਮਪਾਲ ਉੱਪਲ, ਪਰਮਜੀਤ ਕੌਰ ਬਾਲੀਆ, ਮਨੀਸ਼ ਪ੍ਰਭਾਕਰ ਤੋਂ ਇਲਾਵਾ ਹੋਰ ਜਿੱਤੇ ਹੋਏ ਵੀ ਕੌਂਸਲਰ ਪਹੁੰਚੇ, ਜਿਨ੍ਹਾਂ ਨੇ ਰਿਟਰਨਿੰਗ ਅਫਸਰ ਤੋਂ ਸਰਟੀਫਿਕੇਟ ਪ੍ਰਾਪਤ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਰਿਟਰਨਿੰਗ ਅਫਸਰ ਨੇ ਕਿਹਾ ਕਿ ਇਸ ਮੌਕੇ ਤੇ ਗੱਲਬਾਤ ਕਰਦਿਆਂ ਰਿਟਰਨਿੰਗ ਅਫਸਰ ਨੇ ਕਿਹਾ ਕਿ ਇਹ ਚੋਣਾਂ ਬਹੁਤ ਹੀ ਪਾਰਦਰਸ਼ੀ ਅਤੇ ਸ਼ਾਂਤਮਈ ਮਾਹੌਲ 'ਚ ਨੇਪਰੇ ਚੜ੍ਹੀਆਂ ਹਨ। ਉਹਨਾਂ ਆਸ ਪ੍ਰਗਟਾਈ ਕਿ ਜਿੱਤੇ ਹੋਏ ਕੌਂਸਲਰ ਆਪਣੇ ਵਾਰਡ ਦਾ ਚੌਪੱਖੀ ਵਿਕਾਸ ਕਰਨਗੇ। ਗੱਲਬਾਤ ਕਰਦਿਆਂ ਸਰਟੀਫਿਕੇਟ ਪ੍ਰਾਪਤ ਕਰਨ ਵਾਲੇ ਕੌਂਸਲਰਾਂ ਨੇ ਜਿੱਥੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਉਹ ਵਚਨਬੱਧ ਹਨ ਕਿ ਵਾਰਡ ਦੀ ਸੇਵਾ ਬਿਨਾਂ ਕਿਸੇ ਭੇਦਭਾਵ ਤੋਂ ਕਰਨਗੇ। ਇਸ ਮੌਕੇ ਤੇ ਗੁਰਜੀਤਪਾਲ ਵਾਲੀਆ, ਹੈਪੀ ਹੈਲਨ, ਹਰਮਿੰਦਰ ਸਿੰਘ ਬਸਰਾ, ਗੁਰਪ੍ਰੀਤ ਕੌਰ, ਬਿਕਰਮਜੀਤ ਸਿੰਘ, ਮਨਜੀਤ ਸਿੰਘ, ਬਲਵੀਰ ਸਿੰਘ ਆਦਿ ਹਾਜ਼ਰ ਸਨ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੈਂ ਪੰਦਰਾਂ ਨੰਬਰ ਵਾਰਡ ਦੇ ਸਾਰੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਸਪੋਰਟ ਨਾਲ ਮੈਨੂੰ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਅੱਜ ਅਸੀਂ ਵਾਰਡ ਨੰਬਰ ਪੰਦਰਾਂ ਦੇ ਐਮਸੀ ਜਿਹੜੇ ਨਵੇਂ ਬਣੇ ਆ, ਪਰਮਜੀਤ ਕੌਰ ਵਾਲੀਆ ਜੀ, ਉਹਨਾਂ ਨੂੰ ਜਿਹੜਾ ਸਰਟੀਫਿਕੇਟ ਸਰਕਾਰ ਵੱਲੋਂ ਮਿਲਿਆ ਵਾ, ਅਸੀਂ ਉਹ ਲੈਣ ਆਏ ਸੀ। ਤੇ ਅਸੀਂ ਸਾਰੀ ਆਪਣੇ ਵਾਰਡ ਦੇ ਪੰਦਰਾਂ ਨੰਬਰ ਵਾਰਡ ਦੇ ਜਿਹੜੇ ਵੋਟਰ, ਸਪੋਰਟਰ ਔਰ ਮੇਰੇ ਵਾਰਡ ਦੇ ਪਰਿਵਾਰ ਮੈਂਬਰ ਸਾਰੇ, ਕਿਉਂਕਿ ਜਿਹੜਾ ਦੋ ਹਜ਼ਾਰ ਵਾਰਡ ਵਿੱਚ ਵੋਟਰ ਆ ਉਹ ਮੇਰੇ ਪਰਿਵਾਰ ਦੇ ਅੰਗ ਆ। ਮੈਂ ਉਹਨਾਂ ਲਈ ਹਮੇਸ਼ਾ ਖੜ੍ਹਾ ਵਾਂ, ਜਦੋਂ ਉਹਨਾਂ ਦੀ ਉਹਨਾਂ ਨੂੰ ਮੇਰੀ ਜ਼ਰੂਰਤ ਆ, ਮੈਂ ਉਹਨਾਂ ਦੇ ਨਾਲ ਖੜ੍ਹਾ ਵਾਂ। ਔਰ ਤੁਹਾਨੂੰ ਕੋਈ ਕਿਸੇ ਚੀਜ਼ ਦੀ ਡਰਨ ਦੀ ਲੋੜ ਨਹੀਂ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਮੈਨੂੰ ਇੱਕ ਫੋਨ ਕਰੋ, ਮੈਂ ਤੁਰੰਤ ਤੁਹਾਡੇ ਕੋਲ ਹਾਜ਼ਰ ਹਾਂ। ਤੇ ਤੁਹਾਡੇ ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਜ ਚਾਰ ਸੌ ਗਿਆਰਾਂ ਵੋਟਾਂ ਦੀ ਲੀਡ ਲਈ ਆ।
ਅਸੀਂ ਅੱਜ ਆਰ ਓ ਸਾਹਿਬ ਦੇ ਆਫਿਸ, ਜੋ ਸਾਡੇ ਮਾਨ ਮਾਨ ਸਾਹਿਬ ਰਿਟਰਨਿੰਗ ਆਫਿਸਰ ਆ, ਅਸੀਂ ਉਹਨਾਂ ਦੇ ਦਫ਼ਤਰ ਅੱਜ ਆਪਣੇ ਜਿਹੜੇ ਆ ਐਮ ਸੀ ਬਣਨ 'ਤੇ ਆਪਣੇ ਸ- ਜੋ ਸਰਟੀਫਿਕੇਟ ਆ ਉਹ ਲੈਣ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਸਮੂਹ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਵਾ ਅਤੇ ਸੇਵਾ ਦਾ ਅਗਾਂਹ ਵੀ ਮੌਕਾ ਦਿੱਤਾ ਵਾ।
ਨਗਰ ਨਿਗਮ ਇਲੈਕਸ਼ਨ ਦੋ ਹਜ਼ਾਰ ਚੌਵੀ ਫਗਵਾੜਾ ਦੇ ਵਿੱਚ ਜੋ ਸੰਪੰਨ ਹੋਏ ਆ ਤੇ ਉਹਨਾਂ ਦੇ ਜਿਹੜੇ ਵਿਨਿੰਗ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਸਰਟੀਫਿਕੇਟ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਤੇ ਮੈਂ ਵੀ ਇਹਨਾਂ ਦਾ ਧੰਨਵਾਦ ਕਰਦਾ ਆ, ਸਾਰੇ ਜਿੰਨੇ ਵੀ ਕੈਂਡੀਡੇਟ ਸਨ ਤੇ ਜਿਨ੍ਹਾਂ ਨੇ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ ਤੇ ਬੜੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਨਾਲ ਰਲ ਕੇ ਜਿਹੜਾ ਹੈ ਇਹ ਇਲੈਕਸ਼ਨ ਸਿਰੇ ਚੜ੍ਹਾਈ ਹੈਗੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵੋਟਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਨਗਰ ਨਿਗਮ ਦੀਆਂ ਇਲੈਕਸ਼ਨ ਜਿਹੜੀਆਂ ਹੈਗੀਆਂ ਆਪਣਾ ਜਿਹੜਾ ਸਾਥ ਦਿੱਤਾ, ਆਪਣੇ ਵੋਟਰ ਵੋਟਰ ਦਾ ਇਸਤੇਮਾਲ ਕਰਕੇ ਤੇ ਇਹਨਾਂ ਨੂੰ ਜਿਤਾਇਆ ਹੈ। ਤੇ ਹੁਣ ਅਸੀਂ ਆਸ ਕਰਦੇ ਹਾਂ ਜਿਨ੍ਹਾਂ ਨੇ ਵਿਨਿੰਗ ਕੈਂਡੀਡੇਟ ਤੋਂ ਵੀ ਕਿ ਉਹ ਆਪਣੇ ਵਾਰਡ ਦਾ ਵਿਕਾਸ ਕਰਨਗੇ ਜੀ। ਧੰਨਵਾਦ।
ਸਰ, ਗੁੱਡ ਨੇਮ ਕੀ ਹੈ ਅਤੇ ਅਹੁਦਾ ਕੀ ਆਪਣੇ ਕੋਲ?
ਮੇਰਾ ਨਾਮ ਪਰਮਜੀਤ ਸਿੰਘ, ਐਗਰੀਕਲਚਰ ਆਫੀਸਰ ਫਗਵਾੜਾ ਕਮ ਰਿਟਰਨਿੰਗ ਆਫੀਸਰ, ਵਾਰਡ ਨੰਬਰ ਗਿਆਰਾਂ ਤੋਂ ਲੈ ਕੇ ਵੀਹ ਤੱਕ ਜਿਹੜੇ ਹੈਗੇ ਆ ਇਹ ਨਗਰ ਨਿਗਮ ਦੇ ਇਲੈਕਸ਼ਨ ਕਰਵਾਏ ਗਏ ਹਨ।